ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਕਿੱਥੇ ਜਾ ਰਹੇ ਹੋ ਜੀ?
ਅਸੀਂ ਅੰਮ੍ਰਿਤਸਰ।
ਅੱਛਾ, ਮੁਫਤ ਯਾਤਰਾ ਹੀ ਜਾ ਰਹੇ ਹੋ ਜੀ?
ਵਾਹਗਾ ਬਾਰਡਰ। ਯਾਤਰਾ।
ਤੇ ਕਿੰਨੇ ਨੰਬਰ ਦਿਓਗੇ ਭਗਵੰਤ ਮਾਨ ਦੇ ਇਸ ਕੰਮ ਨੂੰ ਜੀ?
ਇਸ ਕੰਮ ਨੂੰ ਫੁੱਲੋ ਫੁੱਲ ਨੰਬਰ ਦੇ ਦਾਂਗੇ ਯਾਰ।
ਖੁਸ਼ ਹੋ ਪੂਰੇ?
ਹਾਂ, ਅਸੀਂ ਪੂਰੇ ਪੂਰੇ ਦੇ ਦਾਂਗੇ।
ਬਾਗੋ ਬਾਗੋ ਬਾਬਾ।
ਵਧੀਆ ਜੀ, ਵਧੀਆ। ਘੰਟਿਆਂ ਚੋਂ 12 ਘੰਟੇ ਦਿਨੇ ਦਿਨੇ ਲਾਈਟ ਚੱਲਦੀ ਆ, ਰਾਤ ਨੂੰ ਨਹੀਂ ਜਾਣ ਦੀ ਲੋੜ ਕੋਈ ਹੋਰ ਨਹੀਂ, ਇਦੋਂ ਉੱਪਰ ਦੀ ਹੋਰ ਕੀ ਹੋਊਗਾ?
ਆ ਵੀ ਆ ਗੱਲ ਹੈ ਨਾ ਜੀ। ਬਾਬਾ, ਗਾਹਾਂ ਨੂੰ ਵੋਟਾਂ ਪਾਓਗੇ ਭਗਵੰਤ ਮਾਨ ਨੂੰ?
ਹਾਂਜੀ, ਪੱਕੀਆਂ।
ਕਿਉਂ ਪਾਓਗੇ?
ਤੇ ਵਧੀਆ ਕੰਮ ਹੋ ਰਿਹਾ ਜੀ।
ਕੰਮ ਦੱਸੋ ਕੋਈ, ਐ ਨਹੀਂ ਗੱਲ ਬਣਨੀ, ਕੀ ਵਧੀਆ ਕਰਤਾ?
ਆ ਨਹਿਰੀ ਪਾਣੀ ਦੇ ਰਹੇ ਨੇ ਤੇ ਹੋਰ ਮਤਲਬ ਕਰਪਸ਼ਨ ਦਾ ਕੰਮ ਘਟਿਆ ਹੋਇਆ। ਹਾਂਜੀ, ਆ ਸੜਕਾਂ ਛੁੜਕਾਂ ਬਣਾ ਰਹੇ ਨੇ।
ਅੱਛਾ, ਕਿਵੇਂ ਜੀ?
ਬਿਜਲੀ ਦਾ 24 ਘੰਟੇ ਚੱਲਦੀ ਆ।
ਖੇਤਾਂ ਵਾਲੀ?
ਹਾਂਜੀ, ਆ ਸੜਕਾਂ ਬਣਾਤੀਆਂ ਬਹੁਤ ਡਬਲ ਵਧੀਆ ਬਣੀ, ਵਧੀਆ ਖੋਲੀ।
ਇੱਕ ਲਾਂਬਾ।
ਹਾਂਜੀ।
ਕਹਿੰਦੇ ਉਹ 1000 ਰੁਪਏ ਜਣੀ ਆਇਆ ਬੁੜੀਆਂ ਦਾ। ਹਾਂ ਨਾ, ਫਿਰ ਤੁਸੀਂ ਵੋਟ ਜੇ ਘਰੇ ਕਲੇਸ਼ ਪੈ ਗਿਆ?
ਪਿਆ ਪੈ ਜੇ ਕੋਈ।
ਨਾ ਨਾ, ਜੇ ਘਰੇ ਮਾਤਾ ਨੇ ਕਹਿੰਦਾ ਮੈਂ ਨਹੀਂ ਰੋਟੀ ਦਿੰਦੀ ਭਗਵੰਤ ਮਾਨ ਨੂੰ ਵੋਟ।
ਮਾਤਾ ਕਹਿੰਦੀ ਉਹੀ ਘਰ ਦਾ ਬਿੱਲ ਨਹੀਂ ਭਰਦੇ।
ਅੱਛਾ।
ਉਹ ਕਹਿੰਦੀ ਉਹ 1000 ਰੁਪਏ ਆ, ਆਪਾਂ ਘਰ ਦਾ ਬਿੱਲ ਨਹੀਂ ਨੇ।
ਵੱਡੀ ਗੱਲ ਨਹੀਂ।
ਉਹਨੇ ਐ ਕਿਹਾ ਸੀ ਸਾਡੇ ਪਿੰਡ ਖੜ ਕੇ, ਕਹਿੰਦਾ ਕੋਈ ਬਾਪੂ ਰਾਤ ਨੂੰ ਮੋਟਰ ਤੇ ਨਹੀਂ ਜਾਊ।
ਹਾਂ, ਗਿਆ ਤਾਂ ਨਹੀਂ ਕੋਈ?
ਨਾ, ਗਿਆ ਵੀ ਨਹੀਂ।